ਫੋਟੋਗ੍ਰਾਫੀ ਨਾਲ, ਜਿੱਦਾਂ ਤੁਹਾਨੂੰ ਮੈਂ ਪਿਛਲੀ ਵਾਰੀ ਵੀਡੀਓ ਦਿਖਾਈ ਸੀ ਕਿ ਕਿਸ ਤਰ੍ਹਾਂ ਉਹ ਬਿਨਾਂ ਟੈਸਟ ਲਿੱਤਿਆਂ ਹੀ ਫੋਟੋਸ਼ਾਪ ਤੋਂ ਜਾ ਕੇ ਕੈਮਰੇ ਦੇ ਨਾਲ ਫੋਟੋ ਖਿੱਚਦਾ ਸੀ ਤੇ ਲਾਇਸੈਂਸ ਉਹਦਾ ਬਣ ਕੇ ਬਾਹਰ ਆ ਜਾਂਦਾ ਸੀ। ਕਿਸ ਤਰ੍ਹਾਂ ਕੈਨੇਡਾ ਬੰਦਾ ਬੈਠਾ ਸੀਗਾ ਤੇ ਲਾਇਸੈਂਸ ਉੱਥੇ ਬਣ ਜਾਂਦਾ ਸੀ। ਉਹ ਸੇਮ ਟੈਕਨੋਲੋਜੀ ਦਾ ਇਹਨਾਂ ਨੇ ਫੇਰ ਟੈਂਡਰ ਜਿਹੜਾ 5 ਸਤੰਬਰ ਨੂੰ ਕੱਢ ਦਿੱਤਾ ਜੀ। ਤੇ ਆਹ ਟੈਂਡਰ ਦੀ ਕਾਪੀ ਮੈਂ ਤੁਹਾਨੂੰ ਦੇਵਾਂਗਾ। ਇਹਦੇ 'ਚ ਇਹਨਾਂ ਨੇ ਕਈ ਚੀਜ਼ਾਂ ਹੋਰ ਲਿਖੀਆਂ ਨੇ ਵੀ ਜਿਹੜੀ ਇਹ ਕਹਿੰਦੇ ਜੀ 32 ਜਗ੍ਹਾ ਤੇ ਟੈਸਟ ਟਰੈਕ ਹੁੰਦੇ ਨੇ ਤੇ ਉਹ ਹੁਣ ਆਟੋਮੇਟਿਡ ਵੀਡੀਓ ਐਨਾਲਿਟਿਕਸ ਨਾਲ ਕਰਾਂਗੇ, ਜਿਹੜੇ ਕਿ ਪਹਿਲਾਂ ਪਿਛਲੇ 10 ਸਾਲ ਤੋਂ ਵੀਡੀਓ ਐਨਾਲਿਟਿਕਸ ਨਾਲ ਚੱਲ ਰਿਹਾ ਸੀਗਾ ਤੇ ਪਿਛਲੇ 10 ਸਾਲਾਂ 'ਚ ਜਿਹੜੀ ਪਾਸ ਪਰਸੈਂਟੇਜ ਸੀ ਟੈਸਟਾਂ ਦੀ, ਉਹ 99% ਸੀਗੀ, ਜਿਹੜੀ ਘਟ ਕੇ ਇੱਕ ਪਾਇਲਟ ਪ੍ਰੋਜੈਕਟ ਤੇ ਰਹਿ ਗਈ 40%। ਹੁਣ ਇਹਨਾਂ ਨੇ ਫੇਰ ਪੰਜਾਬ ਨੂੰ ਲੁੱਟਣ ਵਾਸਤੇ ਫੇਰ ਨਵਾਂ ਟੈਂਡਰ ਕੱਢਤਾ। ਇੱਕ ਇਹਦੇ 'ਚ ਹੋਰ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਇਹਨਾਂ ਨੇ ਕੋਈ ਲੱਗਦਾ ਕਿ ਕਿਸੇ ਕੰਪਨੀ ਨਾਲ ਅੱਧੀ ਸੱਟੀ ਕਰ ਲਈ ਹੈ। ਕੀ ਲਿਖਦੇ ਨੇ ਕਿ ਕੰਪਨੀ ਨੂੰ 3,85,000 ਟੈਸਟਾਂ ਦਾ ਐਕਸਪੀਰੀਅੰਸ ਹੋਵੇ। 3,85,000 ਟੈਸਟਾਂ ਦਾ, ਕੋਈ ਗੱਲ ਬਣਦੀ ਹੈ? 3,85,000 ਟੈਸਟ, ਤੁਸੀਂ 4 ਲੱਖ ਲਿਖ ਲਓ, 3.75 ਲਿਖ ਲਓ, 3.5 ਲਿਖ ਲਓ। ਇਹਦਾ ਮਤਲਬ ਹੈ ਕਿ ਕਿਸੇ ਨਾ ਕਿਸੇ ਕੰਪਨੀ ਨੂੰ ਆ ਫਾਇਦਾ ਪਹੁੰਚਾਉਣ ਦੀ ਜਾਂ ਕੰਪਨੀ ਨਾਲ ਸੈਟਿੰਗ ਹੋ ਗਈ। ਅੱਛਾ, ਇੱਕ ਹੋਰ ਬੜੀ ਇੰਟਰਸਟਿੰਗ ਗੱਲ, ਅਸੀਂ ਜਦੋਂ ਆਪਣੇ ਸੋਰਸਸ ਦੇ ਥਰੂ ਟਰਾਂਸਪੋਰਟ ਡਿਪਾਰਟਮੈਂਟ ਦੇ ਵੱਡੇ ਅਫਸਰਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਜੀ ਇਹ ਟੈਂਡਰ ਦਾ। ਟੈਂਡਰ ਬਣ ਕੇ ਵੀ ਦਿੱਲੀਓਂ ਆਇਆ ਹੋਇਆ ਤੇ ਦਿੱਲੀ ਵਾਲੇ ਹੀ ਆ ਜਿਹੜੇ ਆ ਲਾਗੂ ਕਰਾ ਰਹੇ ਨੇ। ਨਵੇਂ ਮੈਡਮ ਆਏ ਨੇ ਹੁਣ ਐਸਟੀਸੀ, ਹੋਰ ਨਵੇਂ ਅਫਸਰ ਬਦਲੇ ਗਏ ਨੇ, ਉਹਨਾਂ ਨੂੰ ਆ ਟੈਂਡਰ ਦਾ ਪਤਾ ਹੀ ਨਹੀਂ, ਉਹਨਾਂ ਕੋਲੋਂ ਆ ਟੈਂਡਰ ਬਣਿਆ ਹੀ ਨਹੀਂ। ਆਹ ਟੈਂਡਰ KPMG ਦੇ ਥਰੂ ਬਣ ਕੇ ਤੇ ਬਣਵਾਇਆ ਕਿਹਨੇ ਆ? ਦਿੱਲੀ ਵਾਲਿਆਂ ਨੇ। ਤੇ ਦਿੱਲੀ ਵਾਲੇ ਪੰਜਾਬ ਨੂੰ ਪੂਰਾ ਲੁੱਟਣ ਦੀ ਤਿਆਰੀ ਇੱਕ ਵਾਰੀ, ਜਿੱਦਾਂ ਲੈਂਡ ਪੂਲਿੰਗ ਸਕੀਮ ਸੀਗੀ, ਜਿੱਦਾਂ 12,000 ਕਰੋੜ ਇਹਨਾਂ ਨੇ ਖਾ ਗਏ NDRF, SDRF ਦਾ ਫੰਡ, ਉਸ ਤਰ੍ਹਾਂ ਹੀ ਇਹਨਾਂ ਨੇ ਜਿਹੜੇ ਡਰਾਈਵਿੰਗ ਟੈਸਟਾਂ ਦੇ ਵਿੱਚ ਪੂਰੇ ਦਾ ਪੂਰਾ ਰਿਸ਼ਵਤ ਦਾ ਗੋਲਮਾਲਾ ਕਾਲਾ ਮਾਲਾ ਕਰਕੇ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਜੇ। ਮੈਨੂੰ ਕੋਈ ਬੰਦਾ, ਬੇਵਕੂਫ ਬੰਦਾ ਵੀ ਕੋਈ ਸੋਚੇਗਾ ਨਾ ਕਿ ਟੈਂਡਰ ਵਾਸਤੇ ਕੋਈ ਕੰਡੀਸ਼ਨ ਹੋਏਗੀ ਤੇ 3 ਲੱਖ 85 ਨਹੀਂ ਹੋਊਗੀ, ਜਾਂ 3.90 ਹੋਊਗੀ, 3.5 ਹੋਊਗੀ, 4 ਹੋਊਗੀ। ਆਹ ਕੀ ਕੰਡੀਸ਼ਨ ਹੋਈ? ਉਸ ਤੋਂ ਅੱਗੇ ਇਹਨਾਂ ਨੇ ਲਿਖਿਆ ਕਿ ਜਿਹੜਾ ਟੈਂਡਰ ਵਾਲਾ ਹੈ, ਜਿਹਨੂੰ ਆ ਟੈਂਡਰ ਦਵਾਂਗੇ, ਉਹ ਟੈਸਟ ਟਰੈਕ ਵੀ ਚਲਾਊਗਾ, ਟੈਸਟਿੰਗ ਵੀ ਕਰੂਗਾ, ਉਹ ਡਰਾਈਵਿੰਗ ਲਾਇਸੈਂਸ ਵੀ ਬਣਾਊਗਾ, ਉਹ ਅਲਾਈਡ ਸਰਵਿਸਿਜ਼ ਵੀ ਕਰੂਗਾ। ਮਤਲਬ ਕਿ ਜਿਹਨੇ ਡਰਾਈਵਿੰਗ ਲਾਇਸੈਂਸ ਬਣਾਉਣਾ ਹੈ, ਪ੍ਰਿੰਟ ਕਰਨਾ ਹੈ, ਉਹੀ ਹੀ ਟੈਸਟ ਕਰੂਗਾ। ਤੇ ਭਾਈ, ਜਿਹਨੇ ਡਰਾਈਵਿੰਗ ਲਾਇਸੈਂਸ ਬਣਾਉਣਾ ਹੈ, ਉਹ ਕਿਸੇ ਨੂੰ ਫੇਲ ਕਰੂਗਾ ਕਿਉਂ? ਜੇ ਫੇਲ ਕਰੂਗਾ ਤੇ ਡਰਾਈਵਿੰਗ ਲਾਇਸੈਂਸ ਬਣੂਗਾ ਨਹੀਂ, ਉਹਨੂੰ ਪੈਸੇ ਮਿਲਣਗੇ ਨਹੀਂ।
ਜਿਹੜਾ ਕੰਮ ਵੱਖਰੀਆਂ ਵੱਖਰੀਆਂ ਏਜੰਸੀਆਂ ਨੂੰ ਦੇਣਾ ਚਾਹੀਦਾ ਸੀਗਾ, ਇਹਨਾਂ ਨੇ ਸਿਰਫ ਔਰ ਸਿਰਫ ਕਰਪਸ਼ਨ ਕਰਕੇ ਉਹ ਇੱਕ ਹੀ ਏਜੰਸੀ ਨੂੰ ਦੇਣ ਦੀ ਕੋਸ਼ਿਸ਼ ਕਰ ਰਹੀ ਹੈ ਸਰਕਾਰ, ਜਿਹੜੀ ਕਿ ਅਸੀਂ ਕੋਸ਼ਿਸ਼ ਜਿਹੜੀ ਹੈ ਉਹ ਪੂਰੀ ਸ਼ਾਇਦ ਨਹੀਂ ਹੋਣ ਦੇਵਾਂਗੇ ਤੁਹਾਡੇ ਸਹਿਯੋਗ ਦੇ ਨਾਲ। ਇੱਕ ਇਹਨਾਂ ਨੇ ਹੋਰ ਜਿਹੜਾ ਬਹੁਤਾ ਹੀ ਵੱਡਾ ਘਪਲਾ ਕੀਤਾ ਕਿ ਪਹਿਲਾਂ 300 ਰੁਪਈਏ ਦੇ ਹਿਸਾਬ ਨਾਲ ਲਾਇਸੈਂਸ ਮਿਲਦਾ ਸੀਗਾ, ਹੁਣ ਇਹਨਾਂ ਨੇ ਉਹ ਕੈਪਿੰਗ ਜਿਹੜੀ ਹੈ ਖੁੱਲ੍ਹੀ ਛੱਡਤੀ ਕਿ ਤੁਸੀਂ ਜਿੰਨਾ ਮਰਜ਼ੀ ਕੋਟ ਕਰ ਸਕਦੇ ਹੋ, ਵੀ ਅੱਗੇ 300 ਹੈ, ਹੁਣ ਤੁਸੀਂ ਜਿੰਨਾ ਮਰਜ਼ੀ ਕੋਟ ਕਰ ਲਓ, ਵੀ ਤੁਸੀਂ ਜਿੰਨਾ ਵੀ ਕੋਟ ਕਰਨਾ ਚਾਹੋਗੇ ਉਹ ਕੋਟ ਕਰਕੇ ਤੇ ਤੁਸੀਂ ਜਿਹੜਾ ਲਾਇਸੈਂਸ ਹੈ ਉਹ ਤੁਸੀਂ ਬਣਾਉਣ ਵਾਸਤੇ ਦੇ ਸਕਦੇ ਹੋ। ਆਹ ਦੇਖੋ, ਇਹਨਾਂ ਨੇ ਉਹ ਵੀ ਓਪਨ ਛੱਡਤਾ। ਅੱਗੇ 300 ਰੁਪਏ ਲੱਗਦੇ ਸੀਗੇ, ਹੁਣ ਕੋਈ ਬੰਦਾ ਵੀ ਕਿੰਨਾ ਵੀ ਕੋਟ ਕਰ ਸਕਦਾ ਹੈ। ਤੇ ਜਿਹੜਾ ਪ੍ਰਿੰਸੀਪਲ ਸੈਕਟਰੀ ਹੈ, ਉਹਦੇ ਕੋਲ ਪਾਵਰ ਹੋਊਗੀ ਕਿ ਉਹ ਕਿਸੇ ਦੀ ਵੀ ਬਿਡ ਰਿਜੈਕਟ ਕਰ ਸਕਦਾ, ਕਿਸੇ ਦੀ ਵੀ ਬਿਡ ਐਕਸੈਪਟ ਕਰ ਸਕਦਾ। ਕਹਿੰਦੇ ਜੀ ਪਹਿਲਾਂ ਤਿੰਨ ਜ਼ੋਨ 'ਚ ਵੰਡਣਾ ਸੀਗਾ, ਕਹਿੰਦੇ ਜੀ ਇੱਕ ਜ਼ੋਨ 'ਚ ਵਾਸਤੇ ਕੋਈ ਨਹੀਂ ਇੰਟਰਸਟਡ ਹੋਏਗਾ ਤੇ ਸਾਰੇ ਜ਼ੋਨਾਂ ਨੂੰ ਪੀਐਸਟੀ ਦੇ ਸਕਦਾ, ਇੱਕ ਬੰਦੇ ਨੂੰ ਦੇ ਸਕਦਾ। ਇਹਦਾ ਮਤਲਬ ਆ ਮਿਲਿਆ ਜੁਲਿਆ ਆ ਇੱਕ ਫਰੈਂਡਲੀ ਮੈਚ ਏਜੰਸੀਆਂ ਨਾਲ ਖੇਡ ਕੇ ਤੇ ਪੰਜਾਬ ਨੂੰ ਲੁੱਟਣ ਦੀ, ਪੰਜਾਬ ਦੇ ਬੰਦਿਆਂ ਨੂੰ ਮਾਰਨ ਦੀ। ਦੇਖੋ, ਜੇ 4700 ਬੰਦਾ ਮਰਦਾ, ਤੁਸੀਂ 4100 ਕਰਦੇ ਜੇ ਤੇ ਗਵਰਨਮੈਂਟ ਆਫ ਇੰਡੀਆ ਤੁਹਾਨੂੰ ਰੈਪਰੀਮਾਂਡ ਕਰਦੀ ਹੈ ਕਿ ਤੁਸੀਂ ਕਿਉਂ ਘੱਟ ਡਾਟਾ ਕਿਉਂ ਦੇ ਰਹੇ ਜੇ। ਸਭ ਤੋਂ ਜ਼ਰੂਰੀ ਹੈ ਸੜਕੀ ਹਾਦਸੇ ਰੋਕਣ ਵਾਸਤੇ ਡਰਾਈਵਿੰਗ, ਤੇ ਡਰਾਈਵਿੰਗ ਟੈਸਟ ਤੇ ਜਿਹੜਾ ਬੰਦਾ ਪਾਸ ਨਹੀਂ ਹੁੰਦਾ, ਉਹਨੂੰ ਤੁਸੀਂ ਇਦਾਂ ਦੀ ਟੈਕਨੋਲੋਜੀ ਜਿਹੜੀ ਅਬਸੋਲੀਟ ਹੋ ਚੁੱਕੀ ਹੈ, ਉਹਦੇ ਵਾਸਤੇ ਤੁਸੀਂ ਉਹਨੂੰ ਕਰ ਰਹੇ ਹੋ। ਇੱਕ ਗੱਲ ਹੋਰ ਬਹੁਤ ਜ਼ਿਆਦਾ ਇੰਪੋਰਟੈਂਟ ਹੈ, ਪਿਛਲੇ 8-9 ਵਰ੍ਹਿਆਂ 'ਚ ਡਰਾਈਵਿੰਗ ਟੈਸਟ ਜਿਹੜਾ ਸੀਗਾ ਉਹ CSR ਦੇ ਅੰਡਰ ਚੱਲਦਾ ਪਿਆ ਸੀਗਾ, ਕੋਈ ਪੈਸਾ ਜਿਹੜੀ ਕੰਪਨੀ ਚਲਾਉਣ ਵਾਲੀ ਹੈ ਨਹੀਂ ਸੀ ਲੈ ਰਹੀ। ਜਿਹੜਾ ਪਾਇਲਟ ਪ੍ਰੋਜੈਕਟ ਚੱਲ ਰਿਹਾ ਹੈ ਮੋਹਾਲੀ, ਉਹ ਵੀ ਅੰਡਰ CSR ਚੱਲ ਰਿਹਾ ਹੈ, ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਿਟੀ। ਹੁਣ ਉਹਨੂੰ ਡਰਾਈਵਿੰਗ ਟੈਸਟ ਨੂੰ ਵੀ ਵੇਚਣ ਦੀ ਤਿਆਰੀ ਕਰ ਰਹੀ ਹੈ ਪੰਜਾਬ ਸਰਕਾਰ। ਤੁਸੀਂ ਦੇਖੋ, ਤੁਸੀਂ ਡਰਾਈਵਿੰਗ ਟੈਸਟ ਵੀ ਵੇਚ ਲਓ, ਤੁਸੀਂ ਅਬਸੋਲੀਟ ਟੈਕਨੋਲੋਜੀ ਵੀ ਲਾਓ, ਤੁਸੀਂ 1500 ਕਰੋੜ ਦਾ ਚੂਨਾ ਵੀ ਪੰਜਾਬੀਆਂ ਨੂੰ ਲਾ ਦਿਓ, ਤੇ ਉਹ ਤੇ being an advocate, being a road safety expert, ਮੈਂ ਹੋਣ ਨਹੀਂ ਦੇਵਾਂਗਾ। ਤੇ ਮੇਰੀ ਮੀਡੀਆ ਨੂੰ ਰਿਕੁਐਸਟ ਹੈ ਕਿ ਅਸੀਂ ਜਿੰਨਾ ਵੀ ਇਸ ਨੂੰ ਚੱਕ ਸਕਦੇ ਹਾਂ, ਅਸੀਂ ਚੱਕੀਏ ਇਸ ਇਸ਼ੂ ਨੂੰ, ਕਿਉਂਕਿ ਆਹ ਇਸ਼ੂ ਸਾਡੀ ਜ਼ਿੰਦਗੀਆਂ ਦੇ ਨਾਲ ਜੁੜਿਆ ਹੋਇਆ ਹੈ। ਕਿਉਂਕਿ ਇਹਦੇ ਚ ਦੇਖਣ ਚ ਆਇਆ ਹੈਗਾ ਕਿ ਜਿਹੜੇ ਬੰਦਿਆਂ ਨੂੰ ਗੱਡੀ ਚਲਾਉਣੀ ਨਹੀਂ ਆਉਂਦੀ, ਉਹੀ ਬੰਦੇ ਐਕਸੀਡੈਂਟ ਕਰਦੇ ਨੇ ਤੇ ਉਹੀ ਬੰਦੇ ਮਾਰਦੇ ਨੇ। ਤੇ ਤੁਸੀਂ ਜੇ ਡਰਾਈਵਿੰਗ ਤੇ ਜਿਹੜਾ ਟੈਸਟ ਲੈਣਾ ਹੈਗਾ, ਲਾਇਸੈਂਸ ਦੇਣਾ, ਲਾਇਸੈਂਸ ਟੂ ਡਰਾਈਵ ਦੇਣਾ, ਲਾਇਸੈਂਸ ਟੂ ਕਿਲ ਨਹੀਂ ਦੇਣਾ। ਤੇ ਜਿਹੜਾ ਪੰਜਾਬੀਆਂ ਦੇ ਨਾਲ 1500 ਕਰੋੜ ਦਾ ਤੁਸੀਂ ਇੱਕ ਘਪਲਾ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਉਹ ਅਸੀਂ ਘਪਲਾ ਨਹੀਂ ਹੋਣ ਦੇਵਾਂਗੇ, ਕਿਉਂਕਿ ਤੁਸੀਂ ਖੁਦ ਕਿਹਾ ਸੀਗਾ। ਫਿਰ ਚਲਾ ਦਿਓ ਇਹਨਾਂ ਨੂੰ ਵੀ ਇੱਕ ਵਾਰੀ, ਜਿਹੜੇ ਮੰਤਰੀ ਸਾਹਿਬ ਨੂੰ। ਮੰਤਰੀ ਸਾਹਿਬ ਕਹਿੰਦੇ ਜੀ ਜਿਹੜੀਆਂ ਪੁਰਾਣੀਆਂ ਟੈਕਨੋਲੋਜੀਆਂ ਹੋ ਗਈਆਂ। ਹਾਂਜੀ, ਹਾਂਜੀ।
ਕਾਲਜ ਕਹਿ
ਆਹ ਤੇ ਜੀ ਬੰਦ ਕਰ ਦੇਣਗੇ ਨਾ ਜੀ ਫਿਰ।
ਅੱਛਾ, ਪੁਰਾਣੀ ਟੈਕਨੋਲੋਜੀ ਹੈ।
ਜੇ ਪੁਰਾਣੀ ਟੈਕਨੋਲੋਜੀ ਲਾਣਗੇ।
ਤੇ ਜੋ ਤੁਸੀਂ ਰੋਡ ਐਕਸੀਡੈਂਟ ਦਾ ਡਾਟਾ ਕਹਿ ਰਹੇ ਹੋ, ਇਹ ਕਦੋਂ ਰਿਲੀਜ਼ ਹੋਇਆ? ਰੋਡ ਐਕਸੀਡੈਂਟ ਦਾ ਜਿਹੜਾ ਡਾਟਾ ਕਹਿ ਰਹੇ ਹੋ, ਉਹ ਕਦੋਂ ਰਿਲੀਜ਼ ਹੋਇਆ?
ਉਹ ਹੋਇਆ ਜੀ, ਅਜੇ 5 ਦਿਨ ਹੋਏ ਨੇ। ਮੋਰਥ ਦੀ ਵੈਬਸਾਈਟ ਦੇ ਉੱਪਰ ਪਿਆ ਹੋਇਆ, 2041 ਤੋਂ ਹੈ। ਗਵਰਨਮੈਂਟ ਆਫ ਇੰਡੀਆ ਨੇ ਇੱਕ ਈ ਐਕਸੀਡੈਂਟ ਰਿਕਾਰਡਿੰਗ ਸਿਸਟਮ ਸ਼ੁਰੂ ਕੀਤਾ, ਈ ਡਾਰ। ਆ ਈ ਡਾਰ ਨੂੰ ਫੋਲੋ ਨਹੀਂ ਕਰਦੇ, ਕਹਿੰਦੇ ਜੀ ਅਸੀਂ ਨਹੀਂ ਫੋਲੋ ਕਰਨਾ। ਮਤਲਬ ਕਿ ਆ ਹਰ ਤਰ੍ਹਾਂ ਦੇ ਨਾਲ ਪੰਜਾਬ ਨੂੰ ਲੁੱਟਣ ਨੂੰ, ਮਾਰਨ ਨੂੰ ਤੇ ਕਤਲ ਕਰਨ ਨੂੰ ਤੁਲੇ ਹੋਏ ਨੇ। ਤੇ ਮੇਰੀ ਰਿਕੁਐਸਟ ਹੈ ਮੀਡੀਆ ਦੇ ਥਰੂ, ਦੇਖੋ, ਆਈ ਨੋ ਕਿ ਸਰਕਾਰ ਦਾ ਬਹੁਤ ਪ੍ਰੈਸ਼ਰ ਹੈ। ਸਰਕਾਰ ਸਾਡੀ ਹਰ ਪ੍ਰੈਸ ਕਾਨਫਰੰਸ, ਜਿੱਥੇ ਵੀ ਸਕੈਮ ਆ ਜਾਂਦਾ ਹੈ, ਉਹਨੂੰ ਟਾਰਪੀਡੋ ਕਰਨ ਦੀ ਕੋਸ਼ਿਸ਼ ਕਰਦੀ ਹੈ। ਮੀਡੀਆ ਹਾਊਸਸ ਤੇ ਪ੍ਰੈਸ਼ਰ ਪਾਉਂਦੀ ਹੈ, ਖਬਰਾਂ ਨਾ ਪਾਓ। ਲੇਕਿਨ ਆਹ ਖਬਰ ਜਿਹੜੀ ਹੈ, ਤੁਹਾਡੀ ਜ਼ਿੰਦਗੀ ਦੇ ਨਾਲ ਰਿਲੇਟਡ ਹੈ, ਤੁਹਾਡੇ ਬੱਚਿਆਂ ਦੀ ਜ਼ਿੰਦਗੀ ਨਾਲ ਰਿਲੇਟਡ ਹੈ। ਇੱਕ ਇੱਕ ਬੱਚਾ ਰਹਿ ਗਿਆ। ਫਰਟੀਲਿਟੀ ਰੇਟ ਤੇ ਸਾਡੇ ਜਥੇਦਾਰ ਨੇ ਵੀ ਕਹਿਤਾ, 1.3 ਰਹਿ ਗਈ ਸਾਡੀ ਪੰਜਾਬੀਆਂ ਦੀ। ਤੇ ਬੱਚੇ ਹੀ ਇੱਕ ਇੱਕ ਬੱਚਾ ਹੋਏਗਾ, ਜੇ ਉਹਨੂੰ ਸੜਕੀ ਹਾਦਸਿਆਂ 'ਚ ਗਵਾ ਲਾਂਗੇ ਤੇ ਜਾਵਾਂਗੇ ਕਿੱਥੇ? ਤੇ ਉਹ ਜਾ ਰਹੇ ਨੇ, ਸਾਡੇ ਪੰਜਾਬੀ ਸੜਕੀ ਹਾਦਸਿਆਂ 'ਚ ਮਰ ਰਹੇ ਨੇ। ਜਿਹੜਾ ਮੇਰੇ ਕੋਲ ਡਾਟਾ ਹੈ, ਉਹਦੇ ਮੁਤਾਬਿਕ ਤਕਰੀਬਨ 6500 ਪੰਜਾਬੀ ਜਿਹੜਾ ਹੈ, ਹਰ ਵਰੇ ਸੜਕਾਂ ਤੇ ਦਮ ਤੋੜਦਾ ਹੈ। ਆਹ ਤੇ ਉਹਨੂੰ ਹਿੱਟ ਐਂਡ ਰਨ ਕੇਸ 'ਚ 27% ਪੰਜਾਬ ਦੇ ਰਿਕਾਰਡ ਹੈ ਕਿ ਜਿਹੜੇ ਬੰਦਿਆਂ ਦਾ ਐਕਸੀਡੈਂਟ ਨਜ਼ਰ ਹੀ ਨਹੀਂ ਆਉਂਦੇ। ਤੇ ਜੇ ਕਿਤੇ ਖੁਦਾ ਨਾ ਖਾਸਤਾ, ਰੌਲਾ ਪਾ ਪਾ ਕੇ ਤੁਹਾਡੇ ਥਰੂ ਅਸੀਂ ਇਦਾਂ ਦੀ ਟੈਕਨੋਲੋਜੀ ਲੈ ਕੇ ਆਉਂਦੇ ਆ ਜਿੱਥੇ ਲਾਇਸੈਂਸ ਉਹਨੂੰ ਮਿਲੇ ਜਿਹਨੂੰ ਡਰਾਈਵਿੰਗ ਆਉਂਦੀ ਹੈ। ਅੱਜ ਵਕਤ ਕੀ ਹੋ ਗਿਆ ਹੈ, ਮੈਨੂੰ ਬੋਲਣਾ ਨਹੀਂ ਚਾਹੀਦਾ, ਯੂਪੀ ਬਿਹਾਰ 'ਚ ਜਿਨ੍ਹਾਂ ਦਾ ਲਾਇਸੈਂਸ ਨਹੀਂ ਬਣਦਾ, ਉਹ ਪੰਜਾਬ 'ਚ ਲਾਇਸੈਂਸ ਬਣਾਉਣਾ ਸ਼ੁਰੂ ਕਰ, ਕਿਉਂਕਿ ਹੁਣ ਮੋਹਾਲੀ ਲਾਇਸੈਂਸ ਬਣਨੇ ਘੱਟ ਹੋ ਗਏ ਕਿ ਮੋਹਾਲੀ ਪਾਸ ਪਰਸੈਂਟੇਜ ਰਹਿ ਗਈ 40, ਤੇ ਜਿਹੜੀ ਲੁਧਿਆਣੇ ਹੈ, ਗੁਰਦਾਸਪੁਰ, ਅੰਮ੍ਰਿਤਸਰ ਆ, ਉੱਥੇ ਤੇ ਪੂਰੇ ਦੇ ਪੂਰੇ ਹੀ ਬੰਦੇ ਪਾਸ ਆ, ਪੈਸੇ ਦੇਈ ਜਾਓ, ਲਾਇਸੈਂਸ ਬਣਾਈ ਜਾਓ। ਜਿੱਦਾਂ ਛੋਲੇ ਵੇਚਦੇ ਆ ਨਾ, ਉਦਾਂ ਇਦਾਂ ਨੇ ਕੰਮ ਫੜਿਆ ਹੋਇਆ। ਤੇ ਮੇਰੀ ਰਿਕੁਐਸਟ ਹੈ ਤੁਹਾਨੂੰ ਕਿ ਆ ਸਰਕਾਰ ਨੂੰ ਪੁੱਛੋ ਕਿ ਭਾਈ ਤੂੰ ਐਦਾਂ ਦੀ ਟੈਕਨੋਲੋਜੀ ਨੂੰ ਤੁਸੀਂ ਆਪ ਜਿਹਨੂੰ ਪਾਸ ਕਰਕੇ, ਇਹਦੇ ਉੱਪਰ 2 ਕਰੋੜ ਰੁਪਈਆ ਸਰਕਾਰ ਦਾ ਲੱਗਿਆ ਪਾਇਲਟ ਪ੍ਰੋਜੈਕਟ ਮੋਹਾਲੀ 'ਚ। ਤੁਸੀਂ ਉਹ 2 ਕਰੋੜ ਰੁਪਈਆ ਲਾ ਕੇ ਪਾਇਲਟ ਪ੍ਰੋਜੈਕਟ ਕੀਤਾ, ਜਾਂ ਤੇ ਮੰਨ ਜਾਓ ਕਿ ਪ੍ਰੋਜੈਕਟ ਜਿਹੜਾ ਫੇਲ ਹੈ ਜੀ, ਉਹ ਵੀ ਜਿਹੜਾ ਮੋਹਾਲੀ ਵਾਲਾ ਪ੍ਰੋਜੈਕਟ ਆ, ਉਹ ਫੇਲ ਹੋ ਗਿਆ ਜੀ, ਫਲੋਪ ਹੋ ਗਿਆ। ਫਲੋਪ ਇਸ ਕਰਕੇ ਹੋ ਗਿਆ ਕਿਉਂਕਿ ਉੱਥੇ ਕਰਪਸ਼ਨ ਨਹੀਂ ਹੋ ਰਹੀ। ਫਲੋਪ ਇਸ ਕਰਕੇ ਹੋ ਗਿਆ ਕਿ ਉੱਥੇ ਡਰਾਈਵਿੰਗ ਪਾਸ ਪਰਸੈਂਟੇਜ ਜਿਹੜੀ ਹੈ, ਉਹ ਰਹਿ ਗਈ 40%। ਫਲੋਪ ਇਸ ਕਰਕੇ ਹੋ ਗਿਆ ਕਿ ਜਿਹੜੇ ਏਜੰਟ ਹੈ, ਜਿਨ੍ਹਾਂ ਨੂੰ ਪੈਸੇ ਜਾਣੇ ਸੀਗੇ, ਜਿਨ੍ਹਾਂ ਨੇ ਇਲੈਕਸ਼ਨ ਲੜਨੇ ਸੀਗੇ, ਉਹ ਲੜ ਨਹੀਂ ਪਾ ਰਹੇ ਉੱਥੇ। ਇਸ ਕਰਕੇ ਪੰਜਾਬੀ ਵੀਰੋ, ਆ ਬਹੁਤ ਵੱਡਾ ਸਕੈਮ ਹੈ। ਆਹ ਸਕੈਮ ਸਿਰਫ ਰੁਪਈਆਂ ਦਾ ਨਹੀਂ ਹੈ, ਆਹ ਸਕੈਮ ਹਿਊਮਨ ਲਾਈਫ ਨਾਲ ਇਨਵੋਲਵਡ ਹੈ। ਇੱਥੇ ਸਾਡੀਆਂ ਜ਼ਿੰਦਗੀਆਂ ਸੜਕ ਤੇ ਰੁਲ ਰਹੀਆਂ, ਸਾਡੇ ਬੱਚਿਆਂ ਦੀਆਂ, ਸਾਡੀਆਂ ਭੈਣਾਂ ਮਾਵਾਂ ਦੇ ਸੁਹਾਗ ਜਿਹੜੇ ਨੇ, ਉਹ ਸੜਕਾਂ ਤੇ ਉੱਜੜਦੇ ਪਏ ਨੇ, ਜਿਹੜੀ ਇਸ ਪੰਜਾਬ ਸਰਕਾਰ ਨੂੰ ਕੋਈ ਪਰਵਾਹ ਹੈ ਨਹੀਂ। ਇਹਨਾਂ ਨੂੰ ਸਿਰਫ ਪੈਸਾ ਹੋਵੇ ਪੈਸਾ। ਆ ਲੋਟੂ ਸਰਕਾਰ ਹੈ ਤੇ ਇਸ ਪ੍ਰੋਜੈਕਟ ਰਾਹੀਂ ਆ ਲੁੱਟਣ ਦੀ ਤਿਆਰੀ ਕਰ ਰਹੇ ਨੇ। ਅਸੀਂ ਲੁੱਟਣ ਨਹੀਂ ਦੇਵਾਂਗੇ। ਜੇ ਤੁਹਾਡੇ ਥਰੂ ਪਿਛਲੀ ਵਾਰੀ ਜਿੱਦਾਂ ਹਫਤੇ ਦੇ ਵਿੱਚ ਵਿੱਚ ਹੀ ਐਕਸ਼ਨ ਹੋ ਗਿਆ ਸੀਗਾ, ਜੇ ਐਕਸ਼ਨ ਹੋ ਜਾਂਦਾ, ਇਹਨਾਂ ਨੂੰ ਰਿਕੁਐਸਟ ਕਰਦੇ ਆ ਕਿ ਐਕਸ਼ਨ ਕਰ ਲਓ, ਕਿਉਂਕਿ ਆਹ ਅਬਸੋਲੀਟ ਟੈਕਨੋਲੋਜੀ, ਜਿਹੜੀ ਟੈਕਨੋਲੋਜੀ ਬਿਲਕੁਲ ਡੈੱਡ ਹੋ ਚੁੱਕੀ ਹੈ। ਜੇ ਤੁਸੀਂ ਉਹਨੂੰ ਦੁਬਾਰਾ ਲਿਆਉਣ ਦੀ ਕੋਸ਼ਿਸ਼ ਕਰੋਗੇ, ਥੋਪਣ ਦੀ ਕੋਸ਼ਿਸ਼ ਕਰੋਗੇ, ਤੇ ਪੰਜਾਬ ਹਰਿਆਣਾ ਹਾਈ ਕੋਰਟ ਰਾਹੀਂ ਵੀ ਇਹਨੂੰ ਰਿਟ ਪਾ ਕੇ ਤੇ ਅਸੀਂ ਰੁਕਵਾਵਾਂਗੇ।